ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁਰਜੀਤ ਸਮਾਲ ਡੇਅਰੀ ਫਾਰਮ ਤੇ ਜੀ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਆ ਸ਼ੁਰੂ। ਤਰੀਕ ਹੈਗੀ ਹੈ ਜੀ ਅੱਜ 9, ਟਾਈਮ ਹੋ ਗਿਆ ਜੀ 9:30 ਦਾ। ਕੀ ਹੋ ਗਿਆ ਪੁੱਤ? ਡਰ ਗਈ। 9:30 ਦਾ ਟਾਈਮ ਹੋ ਗਿਆ ਜੀ ਤੇ ਤਰੀਕ ਹੈਗੀ ਹੈ 9, ਦਿਨ ਸੋਮਵਾਰ ਆ ਤੇ ਸਵੇਰ ਦੇ 9:30 ਹੋ ਗਏ ਆ। ਅੱਜ ਆਪਾਂ ਕੰਮ ਨੂੰ ਲੇਟ ਹੋ ਗਏ ਸੀਗੇ ਕਿਉਂਕਿ ਆਪਣੇ ਗਵਾਂਢ ਦੇ ਵਿੱਚ ਬਈ ਵਿਆਹ, ਭੈਣ ਭਰਾਵਾਂ ਦੀ ਹਨਾ ਖੁਸ਼ੀ ਦੇ ਵਿੱਚ ਬਈ ਸ਼ਾਮਲ ਵੀ ਹੋਣਾ ਪੈਂਦਾ। ਜਦੋਂ ਹੁਣ ਆਪਾਂ ਉਧਰੋਂ ਆਉਣੇ ਆ ਤੇ ਘਰ ਦੇ ਫਾਰਮ ਦੇ ਕੰਮ ਨੂੰ ਲੇਟ ਹੋ ਜਾਈਦਾ, ਜਦੋਂ ਫਾਰਮ ਦਾ ਕੰਮ ਨਿਬੇੜ ਕੇ ਜਾਂਦੇ ਆ ਤਾਂ ਉਧਰ ਦੇ ਵਿਆਹ ਦੇ ਕੰਮ ਨੂੰ ਲੇਟ ਹੋ ਜਾਈਦਾ। ਤੇ ਹੁਣ ਆਪਾਂ ਇਹਨਾਂ ਦਾ ਵੀ ਸਫਾਈ ਕਰਤੀ ਸੀਗੀ ਮੋਟੀ ਮੋਟੀ ਤੇ ਕੰਪਲੀਟ ਕਰਤਾ ਸੀ ਕੰਮ। ਲਾਈਟ ਖਰਾਬ ਹੋ ਗਈ ਸੀਗੀ ਜੀ ਤੇ ਲਾਈਟ ਹੁਣ ਲੋਟ ਕੀਤੀ ਆ। ਹੁਣ ਇਹਨਾਂ ਨੂੰ ਮੈਂ ਪਾਣੀ ਭਰਦੀ ਆ। ਆਵੇ ਖੜੀਆਂ ਜੀ ਵਿਚਾਰੀਆਂ ਡਰਮ ਖਿੱਚ ਕੇ ਡਿੱਕੀ ਜਾਂਦੀਆਂ ਪਾਣੀ ਨੂੰ। ਹੁਣ ਮੈਂ ਪਾਣੀ ਭਰਦੀ ਆ ਜੀ। ਪਾਣੀ ਭਰਨ ਤੋਂ ਬਾਅਦ ਫਿਰ ਆਪਾਂ ਪੱਠੇ ਵੱਢਣ ਜਾਂਦੇ ਆ। ਪੱਠੇ ਵੱਢ ਕੇ ਕੁਤਰ ਕੇ ਪਾਵਾਂਗੇ ਕਿਉਂਕਿ ਆਪਾਂ ਅੱਜ ਲੇਟ ਸੀਗੇ, ਕੱਲ ਸ਼ਾਮੀ ਲੇਟ ਹੋ ਗਏ ਸੀਗੇ ਤੇ ਪੱਠੇ ਵੱਢੇ ਨਹੀਂ ਗਏ। ਪੁੱਤ, ਸੂਟ ਤਾਂ ਪ੍ਰੈਸ ਕਰ ਲਈ। ਬੱਚੇ ਤਿਆਰੀਆਂ ਕਰੀ ਜਾਂਦੇ, ਅੱਜ ਪਾਰਟੀ ਹੈ ਜੀ, 11, 11:30 ਵਜੇ ਪਾਰਟੀ ਜਾਣਾ। ਪੁੱਤ, ਐਂ ਕਰ, ਮੋਟਰ ਛੱਡ ਦੇ, ਪਾਣੀ ਭਰ ਦਿਆਂ ਮੈਂ, ਫਿਰ ਲਾਈਟ ਚਲੀ ਨਾ ਜਾਵੇ, ਫਿਰ ਆਪਾਂ ਨੂੰ ਔਖਾ ਹੋ ਜਾਊਗਾ। ਰੁਕ ਜਾ ਪੁੱਤ, ਪਾਣੀ ਆ ਜਾਂਦੇ, ਕਾਹਲ ਕਰੀ ਜਾਂਦੀਆਂ। ਜਦੋਂ ਤਾਰ ਜਾਂ ਕੋਈ ਲਾਈਟ ਤਾਰ ਤੂਰ ਖਰਾਬ ਹੋ ਜਾਣਾ, ਟੁੱਟ ਟੁੱਟ ਜਾਵੇ, ਜੋੜ ਜੂੜ ਸੜ ਜੇ, ਉਦੋਂ ਔਖਾ ਹੋ ਜਾਂਦਾ ਬਈ। ਹੁਣ ਡਾਕਟਰ ਸਾਹਿਬ ਆਏ ਸੀਗੇ। ਆਇਆ ਨਹੀਂ ਪਾਣੀ ਪੁੱਤ? ਲਾਈਟ ਦੇਖ, ਮੈਨੂੰ ਤਾਂ ਲੱਗਦਾ ਤੇਰੇ ਡੈਡੀ ਨੇ ਸੈੱਟ ਤਾਂ ਕੀਤੀ ਹੈ, ਮੈਨੂੰ ਲੱਗਦਾ ਲੋਟ ਹੀ ਨਹੀਂ ਹੋਈ। ਉਦੋਂ ਤਾਂ ਮੋਟਰ ਚੱਲ ਪਈ ਸੀਗੀ, ਮੈਂ ਕਿਹਾ ਮੋਟਰ ਚੱਲ ਪਈ, ਕੋਠੇ ਦੇ ਥੱਲੇ ਤਾਂ ਉਤਰ ਆਏ। ਹੁਣ ਆਏਂ ਨਹੀਂ ਪਤਾ ਕਿ ਕਿਤੇ ਫੇਰ ਨਾ ਹਿੱਲ ਗਿਆ ਹੋਵੇ ਜੋੜ। ਅੱਜ ਆਪਣੇ ਜੀ ਲਾਈਟ ਖਰਾਬ ਹੋ ਗਈ। ਲਾਈਟ ਕਰਕੇ ਆਪਣੇ ਉਧਰੋਂ ਤਾਂ ਆਪਾਂ ਪਾਰਟੀ ਤੇ ਜਾਣਾ, ਉਧਰੋਂ ਪਸ਼ੂ ਵਿਚਾਰੇ ਕਾਹਲ ਕਰੀ ਜਾਂਦੇ ਆ ਪਾਣੀ ਦਾ। ਉਧਰੋਂ ਪੱਠੇ ਤਾਂ ਵੱਢ ਲਏ ਸੀਗੇ ਮੈਂ, ਪੱਠੇ ਤਾਂ ਵੱਢ ਲਏ ਸੀ, ਉਧਰੋਂ ਆਪਣਾ ਟੋਕਾ ਨਹੀਂ ਚੱਲਦਾ ਪਿਆ। ਕਿਉਂ ਆਪਣੇ ਪੱਠੇ ਵਾਲੀ ਮੋਟਰ ਆ ਤੇ ਜਿਹੜੀ ਪਾਣੀ ਵਾਲੀ ਮੋਟਰ ਆ, ਉਹਦਾ ਸਾਰਾ ਲਿੰਕ ਉਹ ਕੋਠੇ ਤੇ ਹੈ ਜੀ, ਉੱਥੇ ਤਾਰਾਂ ਤੇ। ਉੱਥੇ ਪਾਣੀ ਭਰ ਦਿਆ ਪੁੱਤ, ਅਜੇ ਪੱਠੇ ਵੱਢਣ ਜਾਣਾ। ਚਲੋ, ਲੋਟ ਹੋ ਗਈ। ਇੰਨੀਆਂ ਤਿਹਾਈਆਂ ਸੀ ਵਿਚਾਰੀਆਂ, ਚੁੰਬੜ ਗਈਆਂ ਪਾਣੀ ਨੂੰ, ਕਿਉਂਕਿ ਅੱਗੇ ਆਪਾਂ ਪਾਣੀ ਬਈ ਸੰਧਿਆ ਹੀ ਭਰ ਦੇਈਦਾ। ਜਦੋਂ ਇਹਨਾਂ ਨੂੰ ਚੋਈਦਾ ਨਾ, 6, 6:30 ਵੱਜ ਜਾਂਦੇ ਆ, ਇਹਨਾਂ ਦੀ ਚਵਾਈ ਦਾ ਸਾਰਾ ਕੰਮ ਕੰਪਲੀਟ ਕਰਦੇ ਤੇ ਨਾਲ ਦੀ ਨਾਲ ਆਪਾਂ ਪਾਣੀ ਭਰ ਦੇਈਦਾ। ਤੇ ਅੱਜ ਡਾਕਟਰ ਸਾਹਿਬ ਦੁੱਧ ਪਾਉਣ ਜਾ ਵੜੇ ਬਾਅਦ ਦੇ ਵਿੱਚ ਕਿਹਾ, ਮੈਂ ਸੋਚਿਆ ਚਲੋ ਪੱਠੇ ਵੱਢ ਕੇ ਕੁਤਰ ਦਿੰਨੀ ਆ, ਕਿਉਂਕਿ ਤਿਆਰ ਹੋ ਕੇ ਆਪਾਂ ਪਾਰਟੀ ਜਾਣਾ ਫਿਰ, ਤੇ ਪਾਣੀ ਭਰ ਦਿੰਨੀ ਆ। ਤੇ ਨਾ ਮੋਟਰ ਚੱਲੀ ਤੇ ਨਾ ਪੱਠਿਆਂ ਵਾਲੀ ਮਸ਼ੀਨ ਚੱਲੀ। ਫਿਰ ਵੇਟ ਕੀਤੀ, ਡਾਕਟਰ ਸਾਹਿਬ ਆਏ, ਫਿਰ ਉਹਨਾਂ ਨੇ ਕੋਠੇ ਤੇ ਗਏ, ਉੱਥੋਂ ਤਾਰਾਂ ਦੇ ਜੋੜ ਜੂੜ ਦੇਖ ਕੇ ਫਿਰ ਲੋਟ ਕੀਤਾ ਬਈ। ਚਲੋ ਆਪਾਂ ਇਹਨਾਂ ਨੂੰ ਪਾਣੀ ਭਰਤਾ। ਪਾਣੀ ਭਰਨ ਤੋਂ ਬਾਅਦ ਹੁਣ ਆਪਾਂ ਪੱਠੇ ਕੁਝ ਤਾਂ ਕੱਲ ਵੱਢ ਕੇ ਲਿਆਂਦੇ ਸੀਗੇ, ਹਨੇਰਾ ਹੋ ਗਿਆ ਸੀ, ਥੋੜੇ ਜਿਹੇ ਵੱਢੇ ਗਏ, ਕੁਝ ਮੈਂ ਵੱਢਣ ਜਾਨੀ ਆ। ਹੁਣ ਉਹ ਦੇਖਦੇ ਆ ਭਾਈ ਉਹ ਮੋਟਰ ਚੱਲੀ ਕਿ ਨਹੀਂ ਚੱਲੀ।
ਅੱਜ ਇਹਨਾਂ ਦੀ ਸਫਾਈ ਸਫੂਈ ਵੀ ਨਹੀਂ ਹੋਈ, ਅੱਜ ਆਪਾਂ ਕਾਹਲ ਚ ਆ। ਇੱਕ ਤਾਂ ਆਪਾਂ ਕੰਮ ਨੂੰ ਲੇਟ ਆ, ਭੱਜ ਭੱਜ ਕੇ ਕੰਮ ਨਿਬੇੜਨਾ। ਇੱਕ ਕੰਮ ਤਾਂ ਸਾਰੀ ਉਮਰ ਨਹੀਂ ਨਿਬੜਨੇਗੇ, ਤਾਂ ਕੰਮ ਚੱਲਦੇ ਹੀ ਰਹਿਣਗੇ। ਜਿੰਨੀ ਆਪਾਂ ਕਾਹਲ ਕਰਦੇ ਆ ਕਈ ਵਾਰੀ ਨਾ, ਓਨਾ ਹੀ ਲੇਟ ਹੋ ਜਾਈਦਾ। ਅੱਜ ਕਾਹਲ ਕਾਹਲ ਚ ਕੰਮ ਨਿਬੇੜਦੇ ਸੀ ਵੀ ਟਾਈਮ ਨਾਲ ਤਿਆਰ ਹੋ ਕੇ ਪਾਰਟੀ ਤੇ ਜਾਵਾਂਗੇ, ਤੇ ਅੱਜ ਆਪਣੇ ਲਾਈਟ ਨੇ ਟਿੱਕਾ ਲਾਤਾ। ਨਾ ਤਾਂ ਆਪਾਂ ਇਹਨਾਂ ਵਿਚਾਰੀਆਂ ਨੂੰ ਤਿਹਾਈਆਂ ਛੱਡ ਕੇ ਜਾ ਸਕਦੇ ਸੀਗੇ ਪਾਣੀ ਤੋਂ ਬਿਨਾਂ, ਨਾ ਆਪਾਂ ਪੱਠੇ ਪਾਏ ਤੋਂ ਬਿਨਾਂ ਜਾ ਸਕਦੇ ਸੀ। ਅੱਜ ਲਾਈਟ ਨੇ ਲੇਟ ਕਰਾਤਾ ਸਾਰਾ, ਆਪਣਾ ਪਾਰਟੀ ਦਾ ਪ੍ਰੋਗਰਾਮ ਖਰਾਬ ਕਰ ਦੇਣਾ ਸੀ ਜੇ ਨਾ ਲੋਟ ਹੁੰਦੀ ਤਾਂ। ਅਜੇ ਤਾਂ ਸ਼ੁਕਰ ਹੈ ਚਲੋ ਟਾਈਮ ਤੇ ਲੋਟ ਹੋ ਗਈ। ਤੂੰ ਵੀ ਪੀ ਲੈ ਪੁੱਤ, ਤੂੰ ਵੀ ਪੀ ਲੈ। ਆਈ ਲੈ, ਪੀ ਲਓ, ਪੀ ਲਓ। ਦੱਸ ਕੀ ਆ, ਨਵਾਂ ਧਲਿਆਰਾ ਪਾਇਆ ਪੀਲੇ ਕਲਰ ਦਾ। ਆਹ ਫਰਸ਼ ਵੀ ਬਈ ਮੋਟੀ ਮੋਟੀ ਧੋਣੀ ਪਈ ਇਹਨਾਂ ਨੂੰ। ਫਿਰ ਇੱਥੇ ਭਰ ਦਿਆ ਪਾਣੀ। ਅਭੀ ਜੋਤ ਨੇ ਸਾਰਾ ਖਲਾਰਾ ਖਿਲਾਰਤਾ, ਇੱਥੇ ਝਾੜੂ ਵੀ ਨਹੀਂ ਵੱਜਿਆ, ਆਪਾਂ ਸਾਰੇ ਕੰਮ ਨੂੰ ਲੇਟ ਆ ਬਈ ਅੱਜ। ਬਸ ਆਏ ਆ ਵੀ ਫਿਰ ਪਾਰਟੀ ਤੇ ਵੀ ਇੰਜੋਏ ਕਰਿਆ ਅੱਗੇ। ਉਹ ਤਾਂ ਪਸ਼ੂਆਂ ਵਾਲਿਆਂ ਤੋਂ ਵਿਚਾਰਿਆਂ ਤੋਂ ਘੱਟ ਹੀ ਨਿਕਲਿਆ ਜਾਂਦਾ ਘਰੋਂ, ਜਾਇਆ ਨਹੀਂ ਜਾਂਦਾ ਕਿਤੇ। ਆਂਢ ਗੁਆਂਢ ਦੇ ਵਿੱਚ ਤਾਂ ਚਲੋ ਇੰਜੋਏ ਕਰਨਾ ਚਾਹੀਦਾ, ਜਾਣਾ ਚਾਹੀਦਾ। ਚਲੋ ਆਪਾਂ ਪਾਣੀ ਭਰਤਾ ਜੀ, ਹੁਣ ਆਪਾਂ ਡਰਮ ਖਿੱਚ ਕੇ ਇਹਨਾਂ ਗਾਵਾਂ ਦੇ ਮੂਹਰੇ ਕਰ ਦਿੰਨੇ ਆ। ਪੀ ਲੋ ਵੀ ਆਪਾਂ ਪੱਠੇ ਵੱਢਣ ਆਏ ਸੀ। ਪੱਠੇ ਛੋਟੇ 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 ਆ ਪੱਠੇ, ਆਪਾਂ ਟੋਕਰਾ ਹੀ ਲਿਆਏ ਸੀ, ਟੋਕਰੇ 'ਚ ਹੀ ਪਾ ਕੇ ਲੈ ਜਾਂਗੇ। ਆਪਾਂ ਲੇਟ ਵੀ ਹੋ ਗਏ ਤਾਂ ਵੀ ਕੋਈ ਚੱਕਰ ਨਹੀਂਗਾ, ਕਿਉਂਕਿ ਐਂ ਵੀ ਪੱਠੇ ਕੇਰਾਂ ਪਾਏ ਹੋਗੇ, ਖੁਰਨੀਆਂ ਫੁੱਲ ਕਰ ਦਿਆਂਗੇ। ਤਿਆਰ ਹੋ ਕੇ ਹੁਣ ਜਾ ਵੱਜਣਾ ਸੀ ਪਾਰਟੀ ਤੇ, ਆਪਾਂ ਪਾਰਟੀ ਤੋਂ ਵੀ ਲੇਟ ਹੋ ਗਏ, ਕਿਉਂਕਿ ਆਪਾਂ ਦਾ ਕੰਮ ਸਾਰਾ ਨਿਬੇੜ ਕੇ ਫੇਰ ਹੀ ਜਾਵਾਂਗੇ। ਵੈਸੇ 11-12 ਵੱਜ ਹੀ ਜਾਂਦੇ ਆ ਪਾਰਟੀ ਪ੍ਰੋਗਰਾਮਾਂ ਤੇ। ਡਾਕਟਰ ਸਾਹਿਬ ਨੂੰ ਮੈਂ ਕਿਹਾ ਵੀ ਤੁਸੀਂ ਮੇਰੀ ਹੈਲਪ ਕਰਾ ਦਿਓ ਅੱਜ, ਪਾਰਟੀ ਤੇ ਜਾਣਾ ਲੇਟ ਨਾ ਹੋ ਜਾਈਏ, ਕਿਉਂਕਿ ਬਈ ਕਿਤੇ ਨਾ ਜਾਣਾ ਹੋਵੇ ਨਾ, ਫਿਰ ਤਾਂ ਚਲੋ ਆਦਾ ਹੌਲੀ ਹੌਲੀ ਕਿ ਮਰਜ਼ੀ ਆ ਤਾਂ ਚਲੋ ਕੰਮ ਧੰਦੇ ਨਿਬੇੜੀ ਜਾਈਦੇ, ਕਿਉਂਕਿ ਤੁਹਾਨੂੰ ਪਤਾ ਹੀ ਫਾਰਮ ਦੇ ਕੰਮ ਬਹੁਤ ਹੁੰਦੇ, ਪਸ਼ੂਆਂ ਦਾ ਕੰਮ ਕਦੇ ਨਿਬੜਦਾ ਨਹੀਂਗਾ, ਬਹੁਤ ਹੁੰਦਾ, ਥੋੜਾ ਬਹੁਤਾ ਚੱਲੀ ਜਾਂਦਾ ਕਦੇ। ਹੈ ਪੱਲੀ ਟੋਕਰੇ 'ਚ ਨਹੀਂ ਲੋਟ ਆਉਣੇ ਵੀ ਦੇਖੀ ਹੋ ਗਈ।
ਪੱਲੀ ਲਿਆ। ਫਿਰਦੀ ਰਹਿੰਦੇ, ਉਹਨੂੰ ਕੋਈ ਨਹੀਂ ਕਹਿੰਦਾ।
ਉਹ ਯਾਰ ਦੂਰ ਜਾ ਵੜੂਗੀ ਨਾ, ਫਿਰ ਮੈਨੂੰ ਸੱਦਣੀ ਪਊਗੀ, ਕਿਉਂਕਿ ਇਹਨੂੰ ਫਿਰ ਘਰੇ ਛੱਡ ਕੇ ਜਾਵਾਂਗੇ। ਮੈਨੂੰ ਦੀਦੀ ਨੂੰ ਕਹਿਣੀ ਆ ਪੁੱਤ, ਮੈਂ ਨਾ ਹੈਲਪ ਕਰਾ, ਤੇ ਡੈਡੀ ਮੇਰੇ ਨਾਲ ਹੋਣ ਲੱਗਿਆ ਪਿਆ, ਹੈਲਪ ਕਰਾ ਲਗੇ। ਅਭਿਜੋਤ, ਤੂੰ ਪਤੰਗ ਇੱਥੇ ਹੀ ਰੱਖੀ ਪਈ ਆ ਪੁੱਤ।
ਅੱਜ ਤਾਂ ਆਪਾਂ ਤੋਂ ਝਾੜੂ ਵੀ ਨਹੀਂ ਮਾਰਿਆ ਗਿਆ ਬਈ, ਫਾਰਮ ਦੇ ਵਿੱਚ ਨਾ ਸਫਾਈ ਨਹੀਂ ਹੋਈਗੀ। ਲਾਈਟ ਤੇ ਹੀ ਲੱਗੇ ਰਹੇ 2 ਘੰਟੇ ਲਾਈਟ ਬਈ ਨਾ। ਤੇ ਇਗਨੋਰ ਕਰਨਾ ਬਾਈ, ਆਪਣੇ ਗਵਾਂਢ 'ਚ ਵਿਆਹ, ਡੀਜੇ ਦੀ ਆਵਾਜ਼ ਵਿੱਚ ਆਉਂਦੀ ਹੋਊਗੀ। ਤੇ ਲੈ ਇਹ ਨਾ ਸੁੱਚ ਖਰਾਬ ਹੋ ਗਈ ਬਈ ਮੋਟਰ ਦੀ, ਇਸ ਲਈ ਆਪਾਂ ਫਿਰ ਸਿੱਧੀਆਂ ਤਾਰਾਂ ਲਾ ਕੇ ਕੇਰਾਂ ਕੰਮ ਚਲਾਇਆ। ਸੁੱਚ ਖਰਾਬ ਹੋ ਗਈ ਬਈ, ਸਿੱਧੀਆਂ ਹੀ ਤਾਰਾਂ ਲਾਈਆਂ। ਕੰਮ ਲੋ ਬਈ, ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਨਾ, ਪਾਣੀ ਭਰ ਕੇ ਲਾਈਟ ਲੋਟ ਕਰਨ ਤੇ ਲੱਗੇ 2 ਘੰਟੇ, 2.5-3 ਘੰਟੇ ਖਰਾਬ ਹੋ ਗਏ। ਮੈਂ ਪਾਰਟੀ ਵਾਸਤੇ ਹੁੰਨੇ ਤਿਆਰ ਤੇ ਬੱਚਿਆਂ ਦੇ ਸਿਰ ਵਾਹ ਦਈਏ। ਅਭਿਜੋਤ ਨੂੰ ਤਿਆਰ ਕਰ ਦਈਏ ਜੀ। ਵੀਡੀਓ ਦੇ ਨਾਲ ਬਣੇ ਰਹੋ ਜੀ। ਚਲੋ ਆਪਾਂ ਜੀ ਤਿਆਰ ਹੋ ਜਾਈਏ ਹੁਣ। ਅਭਿਜੋਤ, ਇੱਧਰ ਦੇਖ। ਲੋ ਬਈ, 5:30 ਹੋ ਗਏ, ਆਪਾਂ ਵਿਆਹ ਤੋਂ ਆ ਗਏ ਆ ਤੇ ਵਧੀਆ ਇੰਜੋਏ ਕੀਤਾ ਬਈ। ਪਸ਼ੂਆਂ ਦੇ ਕੰਮ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਭੱਜਾ ਭਜਾਈ ਦੇ ਵਿੱਚ ਹੀ ਪ੍ਰੋਗਰਾਮ ਦੇਖਿਆ ਜਾਂਦਾ। ਪਹਿਲਾਂ ਪਸ਼ੂਆਂ ਦਾ ਕੰਮ ਨਿਬੇੜਿਆ ਕਾਹਲੀ ਕਾਹਲੀ ਦੇ ਵਿੱਚ ਤੇ ਸੁਬਾਹ ਪ੍ਰੋਗਰਾਮ ਦੇ ਵਿੱਚ ਦਿੱਕਤ ਲਾਤੀ ਲਾਈਟ ਨੇ, ਲਾਈਟ ਖਰਾਬ ਹੋ ਗਈ ਮੌਕੇ ਤੇ। ਤੇ ਵਿਚਾਰੀਆਂ ਨੂੰ 9:30 ਵਜੇ, ਜਿਹੜਾ ਮੈਂ 7, 7:30 ਵਜੇ ਪਾਣੀ ਭਰਦੀ ਸੀਗੀ, 9:30 ਵਜੇ ਪਾਣੀ ਭਰਿਆ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਜੇ ਲਾਈਟ ਨਾ ਆਈ ਤੇ ਨਾ ਵਿਚਾਰੀਆਂ ਨੂੰ ਪਾਣੀ ਭਰਿਆ ਗਿਆ ਤੇ ਨਾ ਪੱਠੇ ਕੁਤਰ ਕੇ ਪਾਏ ਗਏ, ਵੀ ਆਪਾਂ ਨੂੰ ਔਖਾ ਹੋ ਜਾਊਗਾ ਪ੍ਰੋਗਰਾਮ ਤੇ। ਬਈ ਜਾਣ ਨੂੰ ਜੀ ਨਹੀਂ ਕਰਦਾ ਕਿ ਜਦੋਂ ਪਸ਼ੂ ਹਨਾ ਘਰੇ ਵਿਚਾਰੇ ਭੁੱਖੇ ਤਿਹਾਏ ਖੜੇ ਹੋਣ, ਉਦੋਂ ਇਹਨਾਂ ਨੂੰ ਛੱਡ ਕੇ ਜਾਣਾ ਪ੍ਰੋਗਰਾਮ ਤੇ ਬਈ ਆਪਣੇ ਲਈ ਸ਼ੋਭਾ ਨਹੀਂ ਦਿੰਦਾ ਹਨਾ। ਆਪਣਾ ਕੰਮ ਪਿੱਛੋਂ ਪਸ਼ੂ ਵਿਚਾਰੇ ਇਹ ਆਪਣੇ ਤੇ ਡਿਪੈਂਡ ਹੁੰਦੇ ਆ ਬਈ, ਆਪਣੇ ਬੱਚਿਆਂ ਵਰਗੇ ਹੁੰਦੇ ਆ। ਆਪਾਂ ਇਹਨਾਂ ਨੂੰ ਖਾਣ ਪੀਣ ਨੂੰ ਦੇਣਾ, ਇਹ ਕਿਹੜਾ ਵਿਚਾਰੇ ਆਪਣੇ ਆਪ ਹਨਾ ਪੱਠੇ ਕੁਤਰ ਕੇ ਖਾ ਸਕਦੇ ਜਾਂ ਪਾਣੀ ਆਪਣੇ ਆਪ ਪੀ ਸਕਦੇ। ਬੰਨ੍ਹੇ ਆ ਜਦੋਂ ਆਪਾਂ ਬੰਨ੍ਹ ਕੇ ਰੱਖਦੇ ਆ। ਤੇ ਮੈਂ ਤਾਂ ਬਈ ਕੈਂਸਲ ਕਰਤਾ ਸੀ ਪ੍ਰੋਗਰਾਮ, ਮੈਂ ਕਿਹਾ ਜੇ ਲਾਈਟ ਨਾ ਆਈ ਤੇ ਇਹਨਾਂ ਨੂੰ ਭੁੱਖੇ ਤਿਹਾਇਆਂ ਨੂੰ ਛੱਡ ਕੇ ਮੈਂ ਪਾਰਟੀ ਤੇ ਨਹੀਂ ਜਾਂਦੀ। ਤੇ ਉਹ ਤਾਂ ਸ਼ੁਕਰ ਆ ਬਈ ਵੀ ਡਾਕਟਰ ਸਾਹਿਬ ਟਾਈਮ ਤੇ ਆ ਗਏ। ਉਹਨਾਂ ਨੇ ਉੱਪਰ ਕੋਠੇ ਤੇ ਜਾ ਕੇ ਸਾਰੇ ਜੋੜ ਵਗੈਰਾ ਦੇਖੇ ਤੇ ਜੋੜ ਜੂੜ ਸੈੱਟ ਕੀਤੇ ਤੇ ਮੋਟਰ ਵੀ ਚੱਲ ਪਈ, ਪਾਣੀ ਭਰਤਾ ਇਹਨਾਂ ਨੂੰ ਸੁਬਾਹ।
ਤੇ ਪੱਠੇ ਕੁਤਰ ਕੇ ਆਪਾਂ ਪਾਤੇ ਸੀਗੇ, ਤਿਆਰ ਹੋ ਕੇ ਜਾ ਵੜੇ ਸੀ ਪ੍ਰੋਗਰਾਮ ਤੇ। ਹੁਣ ਆਪਾਂ ਪ੍ਰੋਗਰਾਮ ਤੋਂ ਆਏ ਆ, ਮਾੜੇ ਮਾੜੇ ਨਾਲ ਟਾਈਮ ਲੱਗ ਗਿਆ, ਸਗਨ ਦਿੰਦੇ ਕਰਦੇ ਫਿਰ ਰੋਟੀ ਲੇਟ ਲੱਗੀ। ਰੋਟੀ ਖਾ ਖੂ ਕੇ ਤੇ ਹੁਣ ਆਪਾਂ ਆਏ ਆ, ਡਾਕਟਰ ਸਾਹਿਬ ਤਾਂ ਇੱਥੇ ਪ੍ਰੋਗਰਾਮ ਤੇ ਹੀ ਆ, ਇੰਜੋਏ ਕਰੀ ਜਾਂਦੇ ਆ। ਤੇ ਆਪਾਂ ਬਈ ਪਸ਼ੂਆਂ ਦਾ ਕੰਮ ਨਿਬੇੜਨਾ ਸੀਗਾ, ਆਪਣਾ ਹੈਗਾ ਵੀ ਡਿਊਟੀ ਪਸ਼ੂਆਂ ਦੀ। ਆਪਾਂ 5:30 ਦਾ ਟਾਈਮ ਹੋ ਗਿਆ ਬਈ, ਆਪਾਂ ਜਾ ਕੇ ਪੱਠੇ ਵੱਢ ਕੇ, ਪੱਠੇ ਕੁਤਰ ਕੇ ਪਹਿਲਾਂ ਪੱਠੇ ਪਾਉਣੇ ਆ, ਫਿਰ ਆਪਾਂ ਧਾਰਾਂ ਚੋਨੇ ਆ।